ਤੁਸੀਂ ਵੇਖ ਰਹੇ ਹੋ Ajit Web TV, ਮੈਂ ਨਵਾਂ ਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਤੁਹਾਨੂੰ ਦਿਖਾਣੇ ਆ ਕਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਪੰਜਾਬ ਪੁਲਿਸ ਦੇ ਵੱਲੋਂ ਜੰਗ ਛੇੜੀ ਗਈ ਹੈ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਆ। ਇਸ ਆਪਰੇਸ਼ਨ ਦੇ ਤਹਿਤ ਅੱਜ ਵੱਖ-ਵੱਖ ਅਧਿਕਾਰੀ ਪਹੁੰਚੇ ਨੇ, ਜਿਹਦੇ ਵਿੱਚ ਅੱਜ ਡਾਕਟਰ ਮਹਿਤਾਬ ਸਿੰਘ ਜ਼ਿਲ੍ਹਾ ਪੁਲਿਸ ਮੁਖੀ ਇਸ ਮੁਹਿੰਮ ਦੀ ਅਗਵਾਈ ਕਰ ਰਹੇ ਨੇ ਤੇ ਤੁਹਾਨੂੰ ਦਿਖਾਣੇ ਆ ਕਿਸ ਤਰ੍ਹਾਂ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਤੁਹਾਡੀ ਗੱਲ ਕਰਵਾਉਂਦੇ ਹਾਂ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ।
ਦੇਖੋ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇੱਕ ਨਸ਼ਿਆਂ ਦੇ ਵਿਰੁੱਧ ਮੁਹਿੰਮ ਤੋਰੀ ਆ, ਉਹਦੇ ਤਹਿਤ ਅੱਜ ਪਿੰਡ ਜੰਡਿਆਲਾ, ਜਿਹੜਾ ਕਿ ਆਪਣਾ ਸਦਰ ਬੰਗੇ ਦਾ ਪਿੰਡ ਹੈਗਾ, ਉੱਥੇ ਕਾਸੋ ਆਪਰੇਸ਼ਨ ਚੱਲ ਰਿਹਾ। ਆਪਾਂ ਇੱਥੇ ਆਏ ਹੈਗੇ ਹਾਂ ਔਰ ਹੁਣ ਤਾਈਂ ਜਿਹੜੇ ਨਵਾਂ ਸ਼ਹਿਰ ਦੇ ਵਿੱਚ ਕਾਸੋ ਦੇ ਆਪਰੇਸ਼ਨ ਹੋਏ ਨੇ, ਉਹਨਾਂ ਨੂੰ ਕਾਫੀ ਕਾਮਯਾਬੀ ਮਿਲੀ ਹੈ। ਔਰ ਅੱਜ ਦੇ ਆਪਰੇਸ਼ਨ ਦੇ ਵਿੱਚ ਵੀ ਮੈਨੂੰ ਉਮੀਦ ਆ, ਕਿਉਂਕਿ ਅੱਜ ਇੱਕ ਐਸਪੀ ਤੇ ਕੋਈ 6 ਡੀਐਸਪੀ ਤੇ 200 ਮੁਲਾਜ਼ਮ ਅੱਜ ਦੇ ਕਾਸੋ ਆਪਰੇਸ਼ਨ 'ਚ ਐਸਐਸਪੀ ਸਾਹਿਬ ਨੇ ਲਾਏ ਹੋਏ ਹੈਗੇ ਨੇ ਔਰ ਇਹ ਇਹਨਾਂ ਨੇ ਆਪਣੇ ਹੌਟਸਪੌਟ ਆਇਡੈਂਟੀਫਾਈ ਕੀਤੇ ਹੋਏ ਨੇ ਔਰ ਇਹਨਾਂ ਨੇ ਹੁਣ ਤਾਈਂ ਕੋਈ 200 250 ਕਰੋੜ ਰੁਪਏ ਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਹੈ। ਔਰ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਦਾ ਇਹ ਆਪਰੇਸ਼ਨ ਚੱਲ ਰਿਹਾ, ਅੱਜ ਵੀ ਇਹਨਾਂ ਨੂੰ ਕਾਮਯਾਬੀ ਮਿਲੇਗੀ।
ਸਰ, ਕਿੰਨਿਆਂ ਕੁ ਪਿੰਡਾਂ ਦੇ ਵਿੱਚ ਅੱਜ ਜਿਹੜਾ ਆਪਰੇਸ਼ਨ ਚੱਲ ਰਿਹਾ ਔਰ ਕਿੰਨੇ ਕੁ ਘਰ ਜਿਹੜੇ ਹੈਗੇ ਆ ਇਹ ਵਾਂਟਡ ਹੈਗੇ ਆ ਇਸ ਚੀਜ਼ ਲਈ?
ਇਹ ਇਹਨਾਂ ਨੇ ਕੋਈ 12 ਹੌਟਸਪੌਟ ਆਇਡੈਂਟੀਫਾਈ ਕੀਤੇ ਨੇਗੇ। 12 ਹੌਟਸਪੌਟ ਉਹ ਜਗ੍ਹਾ ਨੇ ਜਿਹੜੀਆਂ ਵੱਖ-ਵੱਖ ਜਗ੍ਹਾ ਪਿੰਡਾਂ ਦੇ ਵਿੱਚ ਹੈਗੀਆਂ ਨੇ, ਜਿੱਥੇ ਇਹਨਾਂ ਨੂੰ ਇਨਫੋਰਮੇਸ਼ਨ ਹੈਗੀ ਆ ਕਿ ਇੱਥੇ ਡਰੱਗਸ ਦੇ ਅਗੇਂਸਟ ਆਪਾਂ ਨੂੰ ਕਾਮਯਾਬੀ ਮਿਲ ਸਕਦੀ ਹੈ। ਉਹ 12 ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਵੀ ਹੈਗੀਆਂ ਨੇ।
Thank you sir.
ਕੋਈ ਨਸ਼ੇ ਵੇਚਣ ਵਾਲਿਆਂ ਦੇ ਪ੍ਰਤੀ, ਜਿਹੜੇ ਵੇਚਦੇ ਆ, ਉਹਨਾਂ ਨੂੰ ਕੋਈ ਸੰਦੇਸ਼ ਵੀ ਕਿ ਛੱਡਣਾ ਕੀ ਗੱਲ?
ਨਹੀਂ, ਦੇਖੋ, ਵੇਚਣ ਵਾਲਿਆਂ ਦੀ ਇਹੀ ਸੰਦੇਸ਼ ਹੈ ਕਿ ਇਹ ਇੱਕ ਇਹੋ ਜਿਹਾ ਕਾਰੋਬਾਰ ਹੈ ਜਿਹੜਾ ਕਿ ਆਉਣ ਵਾਲੇ ਪੰਜਾਬ ਨੂੰ ਨਸ਼ਟ ਕਰ ਦੇਗਾ, ਕਿਉਂਕਿ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਦਾ ਸੇਵਨ ਬੱਚਿਆਂ ਤੋਂ ਸ਼ੁਰੂ ਕਰਾ ਦਾਂਗੇ ਤਾਂ ਆਪਣੀ ਆਉਣ ਵਾਲੀ ਨਸਲ ਹਰ ਪੱਖੋਂ ਖਤਮ ਹੋ ਜਾਏਗੀ। ਸੋ ਉਹਨਾਂ ਲਈ ਤਾਂ ਇਹੀ ਸੰਦੇਸ਼ ਹੈਗਾ ਕਿ ਉਹ ਇਸ ਕੰਮ ਧੰਦੇ ਨੂੰ ਛੱਡ ਕੇ ਕੋਈ ਇਹੋ ਜਿਹਾ ਉਪਯੋਗੀ ਧੰਦਾ ਕਰਨ ਜਿਹਦੇ ਨਾਲ ਉਹਨਾਂ ਦਾ ਵੀ ਫਾਇਦਾ ਹੋਵੇ ਔਰ ਸਮਾਜ ਦਾ ਵੀ ਫਾਇਦਾ ਹੋਵੇ।
ਜਿਹੜੀ ਮਾਣਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅਧੀਨ ਅੱਜ ਪੂਰੇ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਆਪਰੇਸ਼ਨ ਕਰਾ ਰਹੇ ਹਾਂ। ਇੱਥੇ ਦੇ ਅਸੀਂ ਜਿਹੜੇ 12 ਡਰੱਗ ਹੌਟਸਪੌਟ ਨੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੋਇਆ। ਜਿੱਦਾਂ ਕਿ ADGP ਸਾਹਿਬ ਨੇ ਦੱਸਿਆ, 200 ਦੇ ਕਰੀਬ ਅਸੀਂ ਇਹਦੇ ਵਿੱਚ ਫੋਰਸ ਲਗਾ ਰੱਖੀ ਹੈ ਤੇ ਵਿਦਇਨ ਏ ਵੀਕ ਜਿਹੜਾ ਹੈਗਾ ਅਸੀਂ 30 ਤੋਂ ਉੱਤੇ ਐਨਡੀਪੀਐਸ ਦੀ ਐਫਆਈਆਰ ਰਜਿਸਟਰ ਕੀਤੀ ਹੈ ਤੇ ਉਹਦੇ ਵਿੱਚ ਹੈਰੋਇਨ ਤੇ ਓਪੀਐਮ ਦੀ ਬਰਾਮਦਗੀ ਹੋਈ ਹੈਗੀ ਹੈ ਤੇ ਕਾਫੀ ਨਸ਼ਾ ਸਮਗਲਰਾਂ ਨੂੰ ਵੀ ਫੜਿਆ ਹੈਗਾ। ਤੇ ਅੱਜ ਵੀ ਸਾਨੂੰ ਉਮੀਦ ਹੈ, ਜਿਹੜਾ ਸਾਡਾ ਆਨਗੋਇੰਗ ਕਾਸੋ ਆਪਰੇਸ਼ਨ ਚੱਲ ਰਿਹਾ ਹੈ, ਉਹ ਹਜੇ ਕੁਝ ਟਾਈਮ ਹੋਰ ਚੱਲੇਗਾ, ਕਿ ਉਹਦੇ ਵਿੱਚ ਵੀ ਜਿਹੜਾ ਜਿੰਨਾ ਵੀ ਫਿਗਰ ਹੋਏਗੀ, ਉਹ ਵੀ ਅਸੀਂ ਤੁਹਾਨੂੰ ਦੱਸ ਦਾਂਗੇ। ਤੁਹਾਡੇ ਜ਼ਰੀਏ ਮੈਂ ਇਹਨਾਂ ਨੂੰ, ਜਿਹੜੇ ਵੀ ਨਸ਼ੇ ਦੇ ਕਾਰੋਬਾਰ 'ਚ ਲੱਗੇ ਨੇ, ਇਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਾਂ ਤਾਂ ਇਹ ਕਾਰੋਬਾਰ ਛੱਡ ਦੇਣ, ਨਹੀਂ ਤਾਂ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।